ਹੈ ਨਾਮ ਕੀ ਆਪਣੇ?
ਪ੍ਰੇਮਲਤਾ।
ਕੀ ਗੱਲ ਹੋਈ ਜਿਹੜਾ ਹੁਣ ਤੁਸੀਂ ਮੀਡੀਆ ਨੂੰ ਬੁਲਾਇਆ ਅੱਜ?
ਅਸੀਂ ਤਾਂ ਬੁਲਾਇਆ ਵੀ ਸਾਡੇ ਬੱਚੇ ਛੋਟੇ ਛੋਟੇ ਨੇ, ਡੱਬੇ 'ਚ ਭੱਜ ਭੱਜ ਕੇ ਜਾਂਦੇ ਨੇ। ਇਹਨੂੰ ਬੱਚੇ ਨੂੰ ਕੀ ਪਤਾ ਹੈ, ਹੈ ਨਾ? ਕਿੰਨੀ ਵਾਰੀ ਤਾਂ ਆਂਢੀ ਗੁਆਂਢੀਆਂ ਨੇ ਦੇਖ ਦੇਖ ਕੇ ਇਹਨਾਂ ਨੂੰ ਫੜਿਆ ਵਾ। ਅਸੀਂ ਕੰਮ ਕਰਦੇ, ਸਾਨੂੰ ਕੀ ਪਤਾ ਲੱਗਣਾ ਵਾ, ਹੈ ਨਾ? ਡਰ ਵਾਲੀ ਗੱਲ ਹੈ, ਕਿੰਨੀ ਵਾਰੀ ਕੰਪਲੇਨ ਦਿੱਤੀ ਹੈ ਅਸੀਂ।
ਤੇ ਤੁਹਾਡੇ ਇੱਥੇ ਸਰਪੰਚ ਕੌਣ ਹੈ?
ਬੇਅੰਤ।
ਤੇ ਬੇਅੰਤ ਨਾਲ ਕਦੀ ਗੱਲ ਕੀਤੀ ਸਰਪੰਚ ਨਾਲ?
ਉਹ ਕਹਿੰਦੇ ਕਰਾ ਦਾਂਗੇ, ਕਰਾ ਦਾਂਗੇ ਏਦਾਂ।
ਕਿੰਨਾ ਚਿਰ ਹੋ ਗਿਆ ਇਸ ਗੱਲ ਚੱਲਦੇ ਨੂੰ?
ਕਿੰਨਾ ਚਿਰ ਹੀ ਹੋ ਗਿਆ। ਮੈਂ ਤਾਂ ਕਹਿ ਰਹੀ, ਕਿੰਨੀ ਵਾਰੀ ਕਿਹਾ ਉਹਨਾਂ ਨੂੰ, ਕਹਿੰਦੇ ਕੋਈ ਨਾ ਕਰਾ ਦਾਂਗੇ, ਕਰਾ ਦਾਂਗੇ। ਉਹਨਾਂ ਨੇ ਜੀ ਉਹਨੂੰ ਪਤਾ ਨਹੀਂ ਕਿਹਨੂੰ ਫੋਨ ਵੀ ਲਾਇਆ ਸੀ, ਤਾਂ ਵੀ ਉਹਨਾਂ ਨੇ ਪਤਾ ਨਹੀਂ ਚੱਕਿਆ, ਪਤਾ ਨਹੀਂ ਨਹੀਂ। ਫਿਰ ਅਸੀਂ ਹਾਰ ਕੇ ਅਸੀਂ ਚੁੱਪ ਹੀ ਕਰ ਗਏ। ਫਿਰ ਇਹ ਲਾਇਆ ਤਾਂ ਕਰਕੇ ਫਿਰ ਹੁਣ ਮਾੜਾ ਜਿਹਾ ਇਹ ਖੋਲ ਕੇ ਛੱਡ ਕੇ ਚਲੇ ਜਾਂਦੇ ਨੇ, ਜਿਹੜਾ ਖੋਲਦਾ ਵਾ ਡੱਬੇ ਨੂੰ ਇਹਨੂੰ। ਸਾਨੂੰ ਤਾਂ ਡਰ ਹੀ ਹੈ ਨਾ, ਬੱਚੇ ਨੂੰ ਕੀ ਪਤਾ। ਹੁਣ ਇੰਨਾ ਜਿਹਾ ਤਾਂ 2 ਸਾਲਾਂ ਦਾ ਬੱਚਾ ਵਾ, ਹੈ ਨਾ? ਅੱਗੇ ਫਿਰ ਗੁੜੀਆ ਤਿਆਰ ਹੋ ਰਹੀ ਹੈ, ਭੱਜ ਭੱਜ ਕੇ ਉਹ ਵੀ ਆਊਗੀ, ਹੈ ਨਾ, ਸਾਹਮਣੇ ਫਿਰ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਕਹਿ ਰਹੇ ਸਾਡੇ ਬਕਸੇ ਦਾ ਹੱਲ ਹੋਵੇ, ਬੰਦ ਹੋਵੇ ਇਹ ਬਸ।
ਠੀਕ।
ਅਸੀਂ ਇਹੀ ਚਾਹ ਰਹੇ ਹਾਂ ਵੀ ਸਾਡੇ ਬੱਚੇ ਨਾ ਭੱਜ ਭੱਜ ਕੇ ਇੱਧਰ ਜਾਣ।
ਠੀਕ। ਕੀ?
ਸੰਨੀ ਨਾਮ ਹੈ ਜੀ।
ਇਹ ਕਿਹੜੀ ਜਗ੍ਹਾ ਹੈਗੀ ਹੈ?
ਇਹ ਨਾਮਦੇਵ ਕਲੋਨੀ, ਗਲੀ ਨੰਬਰ 2 ਹੈ ਜੀ।
ਹਾਂਜੀ, ਕੀ ਮੈਟਰ ਕੀ ਹੈ ਇਹਦਾ?
ਮੈਟਰ ਸਰ ਕਾਫੀ ਸਾਲਾਂ ਤੋਂ, ਪਿਛਲੇ ਸਾਲ ਵੀ ਸਾਰੀ ਗਲੀ ਨੇ ਸਾਈਨ ਕਰਵਾ ਕੇ ਦਫ਼ਤਰਾਂ 'ਚ ਅਸੀਂ ਕੰਪਲੇਂਟ ਕਰਵਾਈ ਹੈ, ਸਰਪੰਚ ਸਾਹਿਬ ਵੀ ਸਾਈਨ ਕਰਵਾਏ ਆ, ਬਾਰ-ਬਾਰ ਸਾਈਨ ਕਰਵਾ ਕੇ ਲੈ ਜਾਂਦੇ ਆ ਤੇ ਮਗਰ ਹੱਲ ਹੀ ਨਹੀਂ ਹੁੰਦਾ ਬਕਸੇ ਦਾ। ਆਪ ਦੇਖੋ ਤੁਸੀਂ ਕੀ ਹਾਲ ਹੈ, ਮੈਂ ਆਪ ਇੱਕ ਇਲੈਕਟ੍ਰੀਸ਼ਨ ਹਾਂ।
ਇੱਧਰ ਹੋ ਜਾਓ, ਇੱਧਰ ਹੋ ਜਾਓ ਤੁਸੀਂ। ਬੋਲੀਏ, ਬੋਲੀਏ।
ਮੈਂ ਇੱਕ ਆਪ ਇਲੈਕਟ੍ਰੀਸ਼ਨ ਹਾਂ। ਇਹ ਦਿੱਕਤ ਆਣੀ ਹੈ, ਬੱਚੇ ਬਹੁਤ ਆ ਗਏ, ਨਿੱਕੇ ਨਿੱਕੇ ਬੱਚਿਆਂ ਨੂੰ ਕੀ ਪਤਾ ਹੈਗਾ ਇਹਦੇ ਵਿੱਚ ਜਾਣ ਦਾ। ਇੱਕ ਵਾਰੀ ਇਸ ਬਕਸੇ 'ਚ ਬਿਜਲੀ ਵਾਲੇ ਆਉਂਦੇ ਆ, ਸੈੱਟ ਕਰਕੇ ਜਾਂਦੇ ਆ, ਮਾੜਾ ਬਕਸੇ ਨਾਲ ਅੱਧੇ ਮਹੱਲੇ ਦੀ ਲਾਈਟ ਚਲੀ ਜਾਂਦੀ ਹੈ। ਇਹਦਾ ਹੱਲ ਹੋਣਾ ਜ਼ਰੂਰੀ ਹੈ ਜੀ।
ਤੁਸੀਂ ਨਹੀਂ ਮਹਿਕਮੇ ਨਾਲ ਗੱਲ ਕੀਤੀ ਜਾਂ ਸਰਪੰਚ ਨਾਲ ਗੱਲ ਕੀਤੀ, ਕੀ ਕਿਹਾ ਉਹਨਾਂ?
ਕੋਈ ਹੱਲ ਨਹੀਂ ਹੁੰਦਾ ਜੀ। ਅਸੀਂ ਬਹੁਤ ਵਾਰੀ ਫੋਕਲ ਪੁਆਇੰਟ ਦਫ਼ਤਰ ਜਾ ਕੇ ਆ ਗਏ ਹਾਂ।
ਉਹ ਆਂਟੀ ਜੀ, 2 ਮਿੰਟ ਚੁੱਪ ਕਰ ਜਾਓ ਬਸ।
ਅਸੀਂ ਦਫ਼ਤਰ ਬੜੀ ਬੜੀ ਜਾ ਕੇ ਆਏ ਜੀ। ਸਾਡੇ ਕੋਲ ਬਕਾਇਦਾ ਕੰਪਲੇਂਟ ਪਈ ਹੈ, ਲਿਖਤੀ ਰੂਪ ਵਿੱਚ ਦੇ ਕੇ ਆਏ, ਪੂਰੇ ਮੁਹੱਲੇ ਦੇ ਸਾਈਨ ਕਰਵਾ ਕੇ ਜਾ ਕੇ ਦੇ ਕੇ ਆਏ ਹਾਂ ਜੀ, ਕੋਈ ਹੱਲ ਨਹੀਂ ਹੁੰਦਾ ਜੀ।
ਅੱਛਾ, ਠੀਕ ਹੈ। ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਬਕਸਾ ਸੈੱਟ ਹੋਵੇ ਜੀ। ਇਹਦੇ 'ਚ ਇੰਨੀ ਤਾਂ ਜਗ੍ਹਾ ਨਹੀਂ ਹੈਗੀ ਜਿੰਨੇ ਮੀਟਰ ਲੱਗੇ ਹੋਏ ਨੇ। ਤੁਸੀਂ ਆਹ ਦੇਖੋ ਜੀ, ਉਹਦੇ ਵਿੱਚ ਕੀ ਹਾਲ ਹੋਇਆ ਹੋਇਆ ਹੈ।
ਨਹੀਂ, ਮੈਂ ਦੇਖ ਰਿਹਾ ਮੀਟਰ ਵਿੱਚ ਲੌਂਕੇ ਵੀ ਹੋਏ ਆ, ਸਾਰੇ ਚੱਲਦੇ ਪਏ ਜਾਂ ਬੰਦ ਵੀ ਹੈਗੇ ਵਿੱਚ?
ਸਾਰੇ ਮੀਟਰ ਚੱਲਦੇ ਨੇ ਜੀ ਇਹ।
ਅੱਛਾ,
ਪਹਿਲੇ ਵੀ ਗਏ।
ਠੀਕ
ਇਹਦਾ ਵਿੱਚ ਪੂਰਾ ਧੱਸ ਗਿਆ ਸੀਗਾ, ਮੁਹੱਲੇ ਵਾਲੇ ਕਰਕੇ ਮਾੜਾ ਪੂਰਾ ਚੁਕਾ ਦਿੱਤਾ ਜੀ। ਬਿਜਲੀ ਵਾਲੇ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ।
ਠੀਕ। ਹਾਂਜੀ,
ਹਾਂਜੀ ਸਰ, ਅਸੀਂ ਨਾਮਦੇਵ ਕਲੋਨੀ ਗਲੀ ਨੰਬਰ 2, ਜਿਹਦੇ ਵਿੱਚ ਇੱਕ ਜਿਹੜਾ ਬਕਸਾ ਹੈਗਾ ਉਹ ਬੜੀ ਹੀ ਬੁਰੀ ਹਾਲਤ ਵਿੱਚ ਹੈਗਾ, ਜਿਹਦੇ ਵਿੱਚ ਅਸੀਂ ਕਿੰਨੀ ਵਾਰੀ ਬਿਜਲੀ ਦਫ਼ਤਰ ਵਿੱਚ ਰਿਟਨ ਕੰਪਲੇਂਟ ਵੀ ਦੇ ਕੇ ਆਇਆ ਮੈਂ ਜੇਈ ਨੂੰ, ਅਤੇ ਦੂਜੀ ਸਰਪੰਚ ਨੂੰ ਅਸੀਂ ਦੋ ਤਿੰਨ ਵਾਰ ਮੈਸੇਜ ਵੀ ਕੀਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ WhatsApp ਕਰੋ ਜਿਹੜੀ ਕੰਪਲੇਂਟ ਤੁਸੀਂ ਪਾਈ ਆ।
ਇੱਧਰ। ਹੂੰ,
ਉਹ ਕੰਪਲੇਂਟ ਵੀ ਅਸੀਂ ਸਰਪੰਚ ਸਾਹਿਬ ਨੂੰ ਦੇ ਕੇ ਆਏ ਅਤੇ ਉਹ ਕਹਿੰਦੇ, ਆਸ਼ਵਾਸਨ ਸਾਨੂੰ ਦਿੰਦੇ ਆ ਕਿ ਅਸੀਂ ਕਰਾ ਦੇਵਾਂਗੇ, ਕਰਾ ਦੇਵਾਂਗੇ, ਬਟ ਇਹਦੇ ਵਿੱਚ ਕੋਈ ਵੀ ਸਾਨੂੰ ਅੱਜ ਤੱਕ ਇੱਦਾਂ ਦਾ ਕੋਈ ਬੰਦਾ ਇੱਥੇ ਆ ਕੇ ਕੋਈ ਠੀਕ ਕਰਨ ਨਹੀਂ ਆਇਆ। ਬਸ ਕੋਈ ਬੰਦਾ ਇੱਥੇ ਆਉਂਦਾ, ਦੇਖ ਕੇ ਚਲਾ ਜਾਂਦਾ, ਕਹਿੰਦਾ ਇਹ ਤੁਸੀਂ ਜਾ ਕੇ ਕੰਪਲੇਂਟ ਕਰਾਓ ਉੱਥੇ, ਇੱਥੇ ਹੱਲ ਨਹੀਂ ਹੋਣਾ ਤੁਹਾਡਾ ਕੋਈ। ਅਤੇ ਅਸੀਂ ਕਿੰਨੀ ਵਾਰ ਬਿਜਲੀ ਦਾ ਬਿੱਲ ਸਾਰੀ ਕਲੋਨੀ ਦੇ ਨੱਥੀ ਵਿੱਚ ਕਰਕੇ ਕਿ ਲੋਕਾਂ ਨੂੰ ਪਤਾ ਹੋਵੇ ਕਿ ਤਕਲੀਫ ਹੈਗੀ ਆ ਇੱਥੇ, ਅਤੇ ਉੱਥੇ ਜਾ ਕੇ ਅਸੀਂ ਦੇ ਕੇ ਵੀ ਆਏ। ਬਟ ਇਹਦੇ ਵਿੱਚ ਇਹ ਆ ਕਿ ਜਿਹੜੇ ਜੇਈ ਆਉਂਦੇ ਆ ਉਹ ਦੇਖ ਕੇ ਚੱਲਦੇ, ਉਹ ਡਰ ਜਾਂਦੇ ਆ ਕਿ ਇਹ ਬਕਸਾ ਜਿਹੜਾ ਹੈਗਾ ਉਹ ਨਹੀਂ ਹੋਣਾ, ਉੱਪਰੋਂ ਹੀ ਔਡਰ ਜਦੋਂ ਆਊਗਾ ਫਿਰ ਇਹ ਬਕਸਾ ਚੇਂਜ ਹੋਊਗਾ। ਫਿਰ ਉੱਪਰ ਤੱਕ ਸਾਡੀ ਆਵਾਜ਼ ਪਹੁੰਚ ਨਹੀਂ ਪਾਉਂਦੀ ਆ ਅਤੇ ਇਸ ਕਾਰਨ ਵਰਸ਼ ਅਸੀਂ ਜਿੱਦਾਂ ਦੇ ਹੈਗੇ ਉੱਥੇ ਹੀ ਰਹਿ ਜਾਂਦੇ ਆ। ਅਤੇ ਮੇਰੀ ਇਹ ਅਪੀਲ ਹੈਗੀ ਆ ਮੁਹੱਲੇ ਨਿਵਾਸੀਆਂ ਨੂੰ ਅਤੇ ਨਾਮਦੇਵ ਕਲੋਨੀ ਸਰਪੰਚ ਨੂੰ ਅਤੇ ਜੇਈ ਨੂੰ ਕਿ ਇਹ ਕੀਤਾ ਜਾਵੇ, ਨਹੀਂ ਤਾਂ ਬਾਰਿਸ਼ ਦਾ ਟਾਈਮ ਅੱਗੇ ਆਉਣ ਵਾਲਾ ਹੈਗਾ। ਇਹਦੇ ਨਾਲ ਕੀ ਹੋਊਗਾ ਕਿ ਬਕਸਾ ਨੀਚੋਂ ਨੀਚੇ ਡਿੱਗ ਵੀ ਜਾਊਗਾ ਅਤੇ ਆਂਧੀ ਤੂਫਾਨ ਤੁਹਾਨੂੰ ਪਤਾ ਆ ਰਿਹਾ, ਅਤੇ ਬੱਚੇ ਜਾਂ ਕੋਈ ਜੋ ਬਜ਼ੁਰਗ ਹੋ ਗਿਆ ਬੱਚਾ, ਉਹਦੇ ਸਿਰ ਸੁਰ ਜਾਂ ਭੜ ਜਾਣਾ ਜਾਂ ਕਰੰਟ ਨਾਲ ਉਹਦੀ ਮੌਤ ਹੋ ਸਕਦੀ ਆ।
ਠੀਕ।
ਧੰਨਵਾਦ।
ਹਾਂਜੀ ਸਰ, ਕੀ ਗੱਲ ਹੋਈ ਜਿਹੜਾ ਮੀਡੀਆ ਦੇ ਸਾਹਮਣੇ ਆਉਣਾ ਪਿਆ ਜੀ?
ਮੈਂ ਨਾਮਦੇਵ ਕਲੋਨੀ ਪੰਚਾਇਤ 8 ਨੰਬਰ ਵਾਰਡ ਤੋਂ, ਮੇਰੀ ਵਾਈਫ ਮੈਂ ਮੈਂਬਰ ਪੰਚਾਇਤ ਵੀ ਹੈ। ਇਹ ਬਕਸੇ ਦੀ ਹਾਲਤ ਦੇਖੋ ਜੀ, ਇਹ ਬਕਸੇ ਦੀ ਹਾਲਤ ਤੁਹਾਨੂੰ ਲੱਗ ਰਿਹਾ ਇਹ ਸਾਲ ਦਾ ਤਾਂ ਕੰਮ ਨਹੀਂ, ਇੱਕ ਸਾਲ ਤੋਂ ਖਰਾਬ ਹੈ।
ਕੈਮਰੇ ਵੱਲ ਜਾਓ, ਕੈਮਰੇ ਵੱਲ ਦੇਖੋ।
ਇਹ ਪਿਛਲੇ 3-4 ਸਾਲ ਤੋਂ ਖਰਾਬ ਹੈ ਜੀ। ਇਹ ਬਕਸਾ ਧੱਸ ਗਿਆ ਸੀ ਥੱਲੇ। ਅਸੀਂ ਮਹੱਲੇ ਵਾਲਿਆਂ ਨੇ ਇਕੱਠੇ ਕਰਕੇ ਇਹਨੂੰ ਬਕਸੇ ਨੂੰ ਪੱਟ ਕੇ ਉੱਪਰ ਕਰਾਇਆ। ਬਕਸੇ ਦੀ ਹਾਲਤ ਇੰਨੀ ਖਰਾਬ ਹੈ, ਸਾਡੇ ਗਲੀ ਛੋਟੇ ਛੋਟੇ ਬੱਚੇ ਹੈ। ਤੁਸੀਂ ਕੈਮਰਾ ਮਾਰੋ ਪਿਛਲੇ ਪਾਸੇ ਮਾੜਾ ਜਿਹਾ, ਬੱਚਾ ਦੇਖੋ ਕਿੰਨਾ ਇੱਕ ਹੈ, ਇੱਕ ਬੱਚਾ ਹੋਰ ਹੈ ਪਰਲੇ ਪਾਸੇ। ਇਹਨਾਂ ਬੱਚਿਆਂ ਨੂੰ ਪਤਾ ਹੈ ਬਕਸਾ ਕੀ ਹੈ। ਇਹ ਹਾਲਤ ਦੇਖੋ ਜੀ, ਇੱਥੇ ਇੱਕ ਬੰਦੇ ਨੂੰ ਕਰੰਟ ਵੀ ਪੈ ਗਿਆ ਸੀ, ਅਸੀਂ ਬੜੀ ਮੁਸ਼ਕਿਲ ਨਾਲ ਉਹਨੂੰ ਬਚਾਇਆ ਲੱਕੜੀ ਲੁਕੜੀ ਨਾਲ, ਸ਼ੁਕਰ ਹੈ ਉਹਦੀ ਜਾਨ ਬਚ ਗਈ। ਅਸੀਂ ਇੰਨੇ ਪਰੇਸ਼ਾਨ ਹੈ, ਪੂਰੀ ਗਲੀ ਦੇ ਵਿੱਚ, ਗਲੀ ਹੋਣੀ ਮੇਰੇ ਖਿਆਲ 200-300 ਮੀਟਰ ਦੀ ਗਲੀ ਹੈ ਸਾਡੀ, ਗਲੀ ਦੇ ਵੀ ਦੋ ਖੰਭੇ ਨੇ। ਇਹ ਕੇਬਲਾਂ ਦੀ ਹਾਲਤ ਦੇਖ ਲਓ, ਜੇ ਆਪਾਂ ਆਪਣੇ ਕੇਬਲ ਉੱਪਰ ਬੰਨੇ ਹੋਏ ਆ, ਜੇ ਆਪਾਂ ਕੇਬਲ ਖੋਲ੍ਹਦੇ ਸਾਡੇ ਗਲ 'ਚ ਕੇਬਲ ਆਣੇ। ਇਹ ਇੰਨੇ ਨੀਵੇਂ ਕੇਬਲ ਨੇ। ਅਬ ਸਾਡੀ ਮੰਗ ਹੈ, ਪਿਛਲੇ ਕਈ ਸਾਲਾਂ ਤੋਂ ਆਪਾਂ ਕਹਿ ਰਹੇ ਹਾਂ, ਇਹਦੇ ਖੰਭੇ ਜਿਹੜੇ ਹੈ ਪੂਰੇ ਖੰਭੇ ਲਾਏ ਜਾਣ ਗਲੀ 'ਚ। ਇੱਕ ਨੰਬਰ ਗਲੀ ਆਪਣੀ ਇਹ ਹੈ, 2 ਨੰਬਰ, ਇੱਕ 0 ਨੰਬਰ, ਦੋ ਤਿੰਨ ਗਲੀਆਂ। पिछले 5 साल पहले एलएनटी वालों ने एक कॉन्ट्रैक्ट था जो जिन्होंने बक्से और ये केबल वगैरह चेंज किए थे। ਉਸ ਵੇਲੇ ਮੈਂ ਸਰਪੰਚ ਨੂੰ ਕਹਿ ਕੇ ਆ ਗਿਆ, ਮੈਂ ਕਿਹਾ ਜੀ ਯਾਰ ਸਰਪੰਚ ਸਾਹਿਬ, ਸਾਰੇ ਮਹੱਲੇ ਦਾ ਕੰਮ ਹੋ ਗਿਆ, ਸਾਰੇ ਮਹੱਲੇ ਦਾ ਕੰਮ ਹੋ ਗਿਆ, ਸਾਡੀ ਗਲੀ ਕਿਉਂ ਛੁੱਟ ਗਈ? ਕਹਿੰਦੇ ਜੀ ਉਹ ਕਰਾਂਗੇ ਕਰਾਂਗੇ, ਪਰ ਲਾਰੇ ਲੱਪੇ ਸਾਨੂੰ ਮਿਲਦੇ ਰਹੇ, ਅਜੇ ਤੱਕ ਕੰਮ ਨਹੀਂ ਹੋਇਆ। ਅਸੀਂ ਬੜੇ ਪਰੇਸ਼ਾਨ ਹੈ ਜੀ। ਇਹ ਦੋ ਤਿੰਨ ਗਲੀਆਂ ਸਾਡੀਆਂ, ਬਿਜਲੀ ਦਾ ਕੰਮ ਬਹੁਤ ਖਰਾਬ ਹੈ। ਪਿਛਲੇ ਸਾਲ ਇੰਨੇ ਕੇਬਲ ਸੜੇ ਹੈ, ਲਾਈਟ 3 ਦਿਨ ਨਹੀਂ ਆਈ, 4 ਦਿਨ ਲਾਈਟ ਨਹੀਂ ਆਈ, ਆਪਾਂ ਇੰਨੇ ਦੁਖੀ ਰਹੇ ਬਹੁਤ ਜ਼ਿਆਦਾ। ਹੁਣ ਫਿਰ ਗਰਮੀ ਆ ਗਈ ਹੈ, ਇਹ ਕੋਈ ਹੱਲ ਨਹੀਂ ਇਹਦਾ।
ਸਰਕਾਰ ਚੱਲਦੀ ਆਮ ਆਦਮੀ ਪਾਰਟੀ ਦੀ, ਉਹ ਕਹਿੰਦੀ ਇਹ ਤਾਂ ਲੋਕਾਂ ਦੀ ਹੱਕ ਦੀ ਸਰਕਾਰ ਆ।
ਇਹ ਤੁਹਾਡੇ ਸਾਹਮਣੇ ਜੀ ਆਮ ਆਦਮੀ ਸਰਕਾਰ ਦਾ ਕੀ ਹਾਲ ਆ। ਆਮ ਆਦਮੀ ਕੀ ਸਰਕਾਰ ਆਮ ਆਦਮੀ ਕੀ ਸੁਣਤੀ ਨਹੀਂ ਹੈ। ਸਾਡੇ ਹਲਕੇ ਦੇ ਐਮਐਲਏ ਸਾਹਿਬ ਹੈ, ਉਹ ਮੰਤਰੀ ਬਣ ਗਏ ਹੈ, ਉਹਨਾਂ ਨੂੰ ਉੱਦਾਂ ਟਾਈਮ ਨਹੀਂ ਹੈ ਜੀ। ਉਹ ਸੁਣਿਆ ਸੀ, ਮੈਂ ਪੁੱਛਿਆ ਸੀ ਕਿਸੇ ਨੂੰ, ਮੈਂ ਕਿਹਾ ਜੀ ਉਹਨਾਂ ਕੋਲ ਟਾਈਮ ਚਾਹੀਦਾ, ਅਸੀਂ ਮਿਲਣਾ। ਉਹ ਕਹਿੰਦੇ ਜੀ ਉਹ ਚੰਡੀਗੜ੍ਹ ਆਉਂਦੇ, ਹਫ਼ਤੇ 'ਚ ਇੱਕ ਵਾਰੀ ਆਉਂਦੇ ਆ। ਹੁਣ ਦੱਸੋ, ਇਹ ਤੋਂ ਮਾਨ ਸਾਹਿਬ ਹੀ ਸੁਣਾਂਗੇ, ਉਹੀ ਦੇਖਾਂਗੇ ਕਿ ਜਿਹੜੇ ਜੋ ਐਮਐਲਏ ਨੂੰ ਮੰਤਰੀ ਬਣਾ ਕੀ ਫਾਇਦਾ। ਜਿਹੜਾ ਐਮਐਲਏ ਹੈ ਆਪਣੇ ਹਲਕੇ ਨੂੰ ਦੇਖੇਗਾ ਜਾਂ ਪੂਰੇ ਪੰਜਾਬ ਨੂੰ ਦੇਖੂਗਾ?
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ, ਇਹ ਸਾਡਾ ਜਿਹੜਾ ਕੰਮ ਹੈ ਬਿਜਲੀ ਦਾ ਕੋਈ ਵੀ ਕੰਮ ਹੈ, ਸਾਨੂੰ ਚਾਹੀਦਾ ਫੌਰੀ ਤੌਰ 'ਤੇ ਇਹਨੂੰ ਕੰਮ ਕੀਤਾ ਜਾਵੇ ਸਾਰਾ।
ਪੰਜਾਬ 'ਚ 1100 ਟਰਾਂਸਫਾਰਮ ਆਏ ਸੀਗੇ, ਕਹਿ ਰਹੇ ਸੀਗੇ, ਉਹ ਟਰਾਂਸਫਾਰਮ ਦੇਖ ਹੀ ਨਹੀਂ ਰਹੇ ਕਿੱਥੇ। ਪੰਜਾਬ ਸਰਕਾਰ ਨੇ ਕਿਹਾ ਸੀਗਾ ਤੇ ਸਾਡੇ ਕੇਂਦਰ ਮੰਤਰੀ ਜਿਹੜੇ ਹਰਦੀਪ ਸਿੰਘ ਮੁੰਡਿਆ, ਉਹਨਾਂ ਨੇ ਕਿਹਾ ਸੀਗਾ ਜਿਹੜੇ ਕਮ ਲੋਡ, ਜਿੱਥੇ ਕਮ ਲੋਡ ਵਾਲੇ ਹੈਗੇ ਆ, ਉਹ ਟਰਾਂਸਫਾਰਮ ਨੂੰ ਵਧਾ ਕੇ ਵੱਡਾ ਕੀਤਾ ਜਾਊਗਾ, ਨਹੀਂ ਤਾਂ ਹਟਾ ਕੇ ਵੱਡਾ ਟਰਾਂਸਫਾਰਮ ਲਾਇਆ ਜਾਊਗਾ। ਤੇ ਮੈਨੂੰ ਤਾਂ ਕਿੱਥੇ ਵੀ ਟਰਾਂਸਫਾਰਮ, ਨਾ ਤਾਂ ਨਾਮਦੇਵ ਕਲੋਨੀ 'ਚ, ਨਾ ਸਟਾਰ ਸਿਟੀ ਕਲੋਨੀ, ਕਿੱਥੇ ਵੀ ਇੱਕ ਨਵਾਂ ਟਰਾਂਸਫਾਰਮ ਨਹੀਂ ਦਿਸਿਆ। ਤੇ ਉਹ ਟਰਾਂਸਫਾਰਮ ਦੇ ਪੈਸੇ ਕਿੱਥੇ ਗਏ ਤੇ ਟਰਾਂਸਫਾਰਮ ਕਿੱਥੇ ਲੱਗੇ, ਸਾਨੂੰ ਵੀ ਇੱਕ ਵਾਰ ਦੱਸਿਆ ਜਾਵੇ ਜਨਤਾ ਨੂੰ ਕਿ ਟਰਾਂਸਫਾਰਮ ਲੱਗੇ ਕਿੱਥੇ ਹੈ।
ਠੀਕ।
ਹੋਰ ਜਿਹੜੇ ਕਲੈਂਟ ਦੇ ਗਏ ਤੁਹਾਨੂੰ ਬਕਸਿਆਂ ਦੇ ਵਾਸਤੇ ਨਾਮਦੇਵ ਕਲੋਨੀ ਤੋਂ ਸਰਪੰਚ ਸਾਹਿਬ ਆਏ ਸੀਗੇ, ਤੇ ਉਹ ਕਿੱਥੇ ਤੱਕ ਪਹੁੰਚਿਆ ਪ੍ਰੋਸੀਜਰ ਸਾਰਾ ਉਹਦਾ?
ਉਹਦਾ ਐਸਟੀਮੇਟ ਬਣ ਗਿਆ ਹੋਇਆ ਵਾ ਜੀ, ਐਸਟੀਮੇਟ ਪਾਸ ਹੋ ਗਿਆ ਵਾ। ਆਪਾਂ ਉਹਦਾ ਮਟੀਰੀਅਲ ਵਗੈਰਾ ਸਟੋਰ 'ਚੋਂ ਲੈ ਰਹੇ ਹਾਂ ਅਤੇ ਜਲਦੀ ਉਹ ਸਟਾਰਟ ਹੋ ਜੂਗਾ ਕੰਮ।
ਸਰ, ਮਟੀਰੀਅਲ ਤੁਸੀਂ ਲੈ ਰਹੇ ਹੋ ਠੀਕ ਹੈ, ਪਰ ਜਿਹੜੇ ਬਕਸੇ ਆ ਬਿਲਕੁਲ ਨੀਚੇ ਪਏ ਆ ਮੀਟਰ ਪਏ,
ਉਹ ਇਮੀਡੀਏਟਲੀ ਆਪਾਂ ਜੇਈ ਨੂੰ ਭੇਜ ਦਿੰਦੇ ਹਾਂ, ਉਹ ਇੱਕ ਅੱਧੇ ਦਿਨ ਦੇ ਵਿੱਚ ਦੇਖ ਲੈਂਦੇ ਹਾਂ ਕਿ ਉਹਦਾ ਜੋ ਜੋ ਮਤਲਬ ਸ਼ੋਰਟ ਕੰਮ ਆ, ਬਗੈਰ ਮਟੀਰੀਅਲ ਦੇ ਹੋ ਸਕਦਾ, ਉਨਾ ਕੁ ਆਪਾਂ ਜਲਦੀ ਅਟੈਂਡ ਕਰਵਾ ਦੇਵਾਂਗੇ।
ਉਹ ਇੱਕ ਅੱਧੇ ਦਿਨ 'ਚ ਕਲੀਅਰ ਹੋ ਜਾਏਗਾ?
ਬਾਕੀ ਜਿਹੜਾ ਲੰਮਾ ਕੰਮ ਆ, ਉਹ ਜਿਸ ਹਿਸਾਬ ਨਾਲ ਸਾਡੇ ਕੋਲ ਸਮਾਨ ਆਈ ਜਾਊਗਾ ਅਤੇ
ਸਰ, ਜਿੱਦਾਂ ਦੇਖਿਆ ਕੱਲ੍ਹ ਬਾਰਿਸ਼ ਆਈ ਆ, ਬਾਰਿਸ਼ ਦੇ ਵਿੱਚ ਥੱਲੇ ਮੀਟਰ ਪਏ ਆ। ਕੱਲ੍ਹ ਇੱਕ ਬੰਦੇ ਨੂੰ ਕਰੰਟ ਲੱਗਣ ਤੋਂ ਵੀ ਸਰ ਉੱਥੇ ਬਚਾਅ ਹੋਇਆ ਵਾ।
ਉਹ ਆਪਾਂ ਚੈੱਕ ਕਰਾ ਦਿੰਦੇ ਹਾਂ ਜੋ ਵੀ ਹੈਗਾ ਵਾ ਇਸ਼ੂ।
ਉਹ ਜਿਹੜਾ ਬਕਸੇ ਵਾਲਾ ਕੰਮ ਇੱਕ ਦਿਨ 'ਚ ਹੋ ਜਾਏਗਾ?
ਹਾਂਜੀ, ਆਪਣੀ ਕੋਸ਼ਿਸ਼ ਆ ਕਿ ਉਹ ਹੋ ਜਾਵੇ।
ਠੀਕ।